ਸਪੀਕਰ ਸਾਹਿਬ ਪਿਛਲੇ ਪਿਛਲੇ 4 ਸਾਲ ਤੋਂ ਇੱਕ ਨਵੀਂ ਪਰਤ ਪਾਈ ਜਾ ਚੁੱਕੀ ਸਾਡੇ ਵਿਧਾਨ ਸਭਾ ਦੇ ਵਿੱਚ ਕਿ بجائے ਕਿ ਜਿਹੜਾ ਐਸਟੈਬਲਿਸ਼ਡ ਪ੍ਰੈਕਟਿਸ ਸੀਗੀ ਬਜਟ اجلاس ਆ ਆ ਮੌਨਸੂਨ ਦਾ اجلاس اور ਸਰਦ ਰੁੱਤ ਦਾ اجلاس ਇਹਨਾਂ ਨੂੰ ਵਰਚੂਅਲੀ ਰਿਪਲੇਸ ਕਰਕੇ ਇੱਕ ਇੱਕ ਦਿਨ ਦੇ ਸੈਸ਼ਨ ਸ਼ਾਰਟ ਸੈਸ਼ਨਸ ਐਮਰਜੈਂਸੀ ਸੈਸ਼ਨਸ ਬੁਲਾਏ ਗਏ ਨੇ ਜੀ ਔਰ ਮਤੇ ਪਾਸ ਕਰਕੇ ਉਠਾ ਦਿੱਤਾ ਜਾਂਦਾ ਪਹਿਲਾ ਮਤਾ ਆਪਰੇਸ਼ਨ ਲੋਟਸ ਦਾ ਪਾਸ ਹੋਇਆ ਉਹਦੇ ਬਾਰੇ ਅੱਜ ਤੱਕ ਕਿਸੇ ਨੂੰ ਇਲਮ ਨਹੀਂਗਾ ਉਹ ਕਿੱਥੇ ਗਿਆ ਕਿ ਉੱਤੇ ਕਾਰਵਾਈ ਹੋਈ ਕਿ ਕੇਂਦਰ ਸਰਕਾਰ ਨੇ ਉਹਦੇ ਤੇ ਕੋਈ ਐਕਸ਼ਨ ਲਿਆ ਫਿਰ ਅਗਨੀਵੀਰ ਦਾ ਮਤਾ ਜੀ ਫਿਰ ਬੀਬੀਐਮਬੀ ਦਾ ਮਤਾ ਜੀ ਫਿਰ ਅੱਜ ਮਨਰੇਗਾ ਦੀ ਜਿਹੜੀਆਂ ਐਮੈਂਡਮੈਂਟਸ ਹੋਈਆਂ ਬੜਾ ਇੰਪੋਰਟੈਂਟ ਇਸ਼ੂਆ ਨੂੰ ਡਾਊਟ ਇਹਦੇ ਤੇ ਅੱਜ ਮਤਾ ਪਾਸ ਕਰਕੇ ਸਦਨ ਉੱਠ ਚੋਵੇਗਾ ਜਿਹੜੇ ਸਾਡੇ ਇਲੈਕਟਿਡ ਮੈਂਬਰਸ ਆਪਣੇ ਆਪਣੇ ਹਲਕਿਆਂ ਦੀ ਗੱਲ ਕੋਈ ਕੁਐਸਚਨ ਆਵਰ ਦੀ ਗੱਲ ਕੋਈ ਉਹਦੇ ਚ ਜਿਹੜਾ ਤੁਹਾਡਾ ਕੋਈ ਸਪੈਸ਼ਲ ਆਪਣੇ ਕਨਸਟਿਟਿਊਐਂਸੀ ਦੀ ਗੱਲ ਕਰਨੀ ਉਹ ਸਾਰੇ ਅਧਿਕਾਰ ਉਹਨਾਂ ਦੇ ਖੁੱਸ ਗਏ ਨੇ ਜੀ ਔਰ ਮਾਫ ਕਰਨਾ ਲੀਡਰ ਆਫ ਆਪੋਜੀਸ਼ਨ ਜਿਹੜੇ ਪਿਛਲੀ ਾਰ ਸੀਗੇ ਤੇ ਨਾਲ ਇਹਨਾਂ ਦੇ ਮੈਂਬਰਸ ਤੁਸੀਂ ਵੀ ਸ਼ਾਇਦ ਨਾਲ ਜਾਂਦੇ ਹੋਵੋਗੇ ਪਿਛਲੇ ਸਪੀਕਰ ਸਾਹਿਬ ਨੂੰ ਅਨੇਕਾਂ ਰੈਪ੍ਰেজੈਂਟੇਸ਼ਨਸ ਨੇ ਜੀ ਕਿ ਸਦਨ ਦੀ ਕਾਰਵਾਈ ਵਧਾਈ ਜਾਵੇ ਬਹੁਤ ਥੋੜੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਇਹਦੇ ਤੇ ਕੋਈ ਡਿਬੇਟ ਡਿਸਕਸ਼ਨ ਹੁੰਦੀ ਨਹੀਂ ਸਪੀਕਰ ਸਾਹਿਬ ਪਰ ਕੀ ਪਿਛਲੇ 4 ਸਾਲ ਵਿੱਚ ਆਪਾਂ ਕੋਈ ਤਬਦੀਲੀ ਕਰ ਸਕੀਏ ਜੀ ਇਹਦੇ ਚ ਉਲਟਾ ਸ਼ਾਰਟੈਸਟ ਪੋਸੀਬਲ ਸਿਟਿੰਗਸ ਪਿਛਲੇ 4 ਸਾਲ ਦਾ ਰਿਕਾਰਡ ਕਢਾ ਲਓ ਆਪਣੇ ਤੁਹਾਡੇ ਆਫਿਸ ਹੈਗਾ ਮਗਰ ਨਹੀਂ ਸਰਕਾਰਾਂ ਦਾ ਕਢਾ ਲਓ ਉਹਦੇ ਮੁਕਾਬਲੇ ਤੇ ਸਭ ਤੋਂ ਛੋਟੇ ਸੈਸ਼ਨ ਹਰ ਸਾਲ ਇਸ ਸਰਕਾਰ ਨੇ ਕੀਤੇ ਨੇ ਠੀਕ ਥੈਂਕ ਯੂ ਤੁਹਾਡੀ ਗੱਲ ਆ ਗਈ ਥੈਂਕ ਯੂ ਕੰਡ ਦਾ ਦਾ ਹਲਕਾ ਅ ਪਹਿਲੇ ਮਤਾ ਬਾਸ ਕਰ ਲਈ ਫਿਰ ਆਪਾਂ ਹਲ ਵੀ ਕਢ ਦਿੰਨੇ ਆ ਜੀ ਪ੍ਰਸ਼ਨ ਹੈ ਕਿ ਇਹ ਸਦਨ ਕਾਰ اصلاحਕਾਰ ਕਮੇਟੀ ਦੀ ਪਹਿਲੀ ਰਿਪੋਰਟ ਤੇ ਦਰਸ਼ਵਾਰਥੀਆਂ ਨਾਲ ਸਹਿਮਤ ਹੈ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਕਿ ਹਾਂ ਪਖਰੀ ਜਿੱਤ ਹੈ ਹਾਂ ਪਖਰੀ ਜਿੱਤ ਹੈ ਪ੍ਰਸਤਾਵ ਸਵੀਕਾਰ ਹੋਇਆ ਅਗਲੀ ਆਈਟਮ ਨਿਯਮ 16 ਅਧੀਨ ਪ੍ਰਸਤਾਵ ਡਾਕਟਰ ਰਵਜੋਤ ਸਿੰਘ ਸੰਸਦੀ ਮਾਮਲਿਆਂ ਬਾਰੇ ਮੰਤਰੀ ਪ੍ਰਸਤਾਵ ਪੇਸ਼ ਕਰਨ ਪਿੱਕਾ ਸਾਹਿਬ ਪਿਛਲੇ ਪਿਛਲੇ 4 ਸਾਲ ਤੋਂ ਇੱਕ ਨਵੀਂ ਪਰਤ ਪਾਈ ਜਾ ਚੁੱਕੀ ਸਾਡੇ ਵਿਧਾਨ ਸਭਾ ਦੇ ਵਿੱਚ ਕਿ بجائے ਕਿ ਜਿਹੜਾ ਐਸਟੈਬਲਿਸ਼ਡ ਪ੍ਰੈਕਟਿਸ ਸੀਗੀ ਬਜਟ اجلاس ਆ ਆ ਵੌਨਸੂਨ ਦਾ اجلاس اور ਸਰਦ ਰੁੱਤ ਦਾ اجلاس ਇਹਨਾਂ ਨੂੰ ਵਰਚੂਅਲੀ ਰਿਪਲੇਸ ਕਰਕੇ ਇੱਕ ਇੱਕ ਦਿਨ ਦੇ ਸੈਸ਼ਨ ਸ਼ਾਰਟ ਸੈਸ਼ਨਸ ਇਮਰਜੈਂਸੀ ਸੈਸ਼ਨਸ ਬੁਲਾਏ ਗਏ ਨੇ ਜੀ ਔਰ ਮਤੇ ਪਾਸ ਕਰਕੇ ਉਠਾ ਦਿੱਤਾ ਜਾਂਦਾ ਪਹਿਲਾ ਮਤਾ ਆਪਰੇਸ਼ਨ ਲੋਟਸ ਦਾ ਪਾਸ ਹੋਇਆ ਉਹਦੇ ਬਾਰੇ ਅੱਜ ਤੱਕ ਕਿਸੇ ਨੂੰ ਇਲਮ ਨਹੀਂਗਾ ਉਹ ਕਿੱਥੇ ਗਿਆ ਕਿ ਉੱਤੇ ਕਾਰਵਾਈ ਹੋਈ ਕਿ ਕੇਂਦਰ ਸਰਕਾਰ ਨੇ ਉਹਦੇ ਤੇ ਕੋਈ ਐਕਸ਼ਨ ਲਿਆ ਫਿਰ ਅਗਨੀਵੀਰ ਦਾ ਮਤਾ ਜੀ ਫਿਰ ਬੀਬੀਐਮਬੀ ਦਾ ਮਤਾ ਜੀ ਫਿਰ ਅੱਜ ਮਨਰੇਗਾ ਦੀ ਜਿਹੜੀਆਂ ਐਮੈਂਡਮੈਂਟਸ ਹੋਈਆਂ ਬੜਾ ਇੰਪੋਰਟੈਂਟ ਇਸ਼ੂ ਆ ਨੋ ਡਾਊਟ ਇਹਦੇ ਤੇ ਅਜਮਤਾ ਪਾਸ ਕਰਕੇ ਸਦਨ ਉੱਠ ਚੋਵੇਗਾ ਜਿਹੜੇ ਸਾਡੇ ਇਲੈਕਟਿਡ ਮੈਂਬਰਸ ਆਪਣੇ ਆਪਣੇ ਹਲਕਿਆਂ ਦੀ ਗੱਲ ਕੋਈ ਕੁਐਸਚਨ ਆਵਰ ਦੀ ਗੱਲ ਕੋਈ ਉਹਦੇ ਚ ਜਿਹੜਾ ਤੁਹਾਡਾ ਕੋਈ ਸਪੈਸ਼ਲ ਆਪਣੇ ਕਨਸਟਿਟਿਊਐਂਸੀ ਦੀ ਗੱਲ ਕਰਨੀ ਉਹ ਸਾਰੇ ਅਧਿਕਾਰ ਉਹਨਾਂ ਦੇ ਖੁੱਸ ਗਏ ਨੇ ਜੀ ਔਰ ਮਾਫ ਕਰਨਾ ਲੀਡਰ ਆਫ ਆਪੋਜੀਸ਼ਨ ਜਿਹੜੇ ਪਿਛਲੀ ਵਾਰ ਸਿਗੇ ਤੇ ਨਾਲ ਇਹਨਾਂ ਦੇ ਮੈਂਬਰਸ ਤੁਸੀਂ ਵੀ ਸ਼ਾਇਦ ਨਾਲ ਜਾਂਦੇ ਹੋਵੋਗੇ ਪਿਛਲੇ ਸਪੀਕਰ ਸਾਹਿਬ ਨੂੰ ਅਨੇਕਾਂ ਰੈਪ੍ਰেজentationਸ ਨੇ ਜੀ ਕਿ ਸਦਨ ਦੀ ਕਾਰਵਾਈ ਵਧਾਈ ਜਾਵੇ ਬਹੁਤ ਥੋੜੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਇਹਦੇ ਤੇ ਕੋਈ ਡਿਬੇਟ ਡਿਸਕਸ਼ਨ ਹੁੰਦੀ ਨਹੀਂ ਸਪੀਕਰ ਸਾਹਿਬ ਪਰ ਕੀ ਪਿਛਲੇ 4 ਸਾਲ ਵਿੱਚ ਆਪਾਂ ਕੋਈ ਤਬਦੀਲੀ ਕਰ ਸਕੀਏ ਜੀ ਇਹਦੇ ਚ ਉਲਟਾ ਸ਼ਾਰਟੈਸਟ ਪੋਸੀਬਲ ਸਿਟਿੰਗਸ ਪਿਛਲੇ 4 ਸਾਲ ਦਾ ਰਿਕਾਰਡ ਕਢਾ ਲਓ ਆਪਣੇ ਤੁਹਾਡੇ ਆਫਿਸ ਹੈਗਾ ਮਗਰ ਲੀਆਂ ਸਰਕਾਰਾਂ ਦਾ ਕਢਾ ਲਓ ਉਹਦੇ ਮੁਕਾਬਲੇ ਤੇ ਸਭ ਤੋਂ ਛੋਟੇ ਸੈਸ਼ਨ ਹਰ ਸਾਲ ਇਸ ਸਰਕਾਰ ਨੇ ਕੀਤੇ ਨੇ ਠੀਕ ਥੈਂਕ ਯੂ ਤੁਹਾਡੀ ਗੱਲ ਆ ਗਈ ਥੈਂਕ ਯੂ ਕੰਡ ਦਸ ਦਾ ਹਲਕਾ ਅ ਪਹਿਲੇ ਮਤਾ ਪਾਸ ਕਰ ਲਈ ਫਿਰ ਆਪਾਂ ਹਲ ਵੀ ਕੱਢ ਦਿੰਨੇ ਆ ਜੀ ਪ੍ਰਸ਼ਨ ਹੈ ਕਿ ਇਹ ਸਦਨ ਕਾਰ اصلاحਕਰ ਕਮੇਟੀ ਦੀ ਪਹਿਲੀ ਰਿਪੋਰਟ ਤੇ ਦਰਸ਼ਵਾਰਥੀਆਂ ਨਾਲ ਸਹਿਮਤ ਹੈ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਕਿ ਹਾਂ ਪਖਰੀਜਿਤ ਹੈ ਹਾਂ ਪਖਰੀਜਿਤ ਹੈ ਪ੍ਰਸਤਾਵ ਸਵੀਕਾਰ ਹੋਇਆ ਅਗਲੀ ਆਈਟਮ ਨਿਯਮ 16 ਅਧੀਨ ਪ੍ਰਸਤਾਵ ਡਾਕਟਰ ਰਵਜੋਤ ਸਿੰਘ ਸੰਸਦੀ ਮਾਮਲਿਆਂ ਬਾਰੇ ਮੰਤਰੀ ਪ੍ਰਸਤਾਵ ਪੇਸ਼ ਕਰਨ